ਇਹ ਦੱਬ ਕੇ ਵਾਇਰਲ ਕਰੋ। ਆਹ ਦੇਖੋ ਜੀ, ਇਹ ਹੁਣ ਬਾਹਰੋਂ ਇੱਕ ਹੋਰ ਗਾਹਕ ਆਇਆ ਜੀ ਅਗਲਾ, ਉਹਨਾਂ ਨੇ ਆਪਣਾ ਲਿਫਾਫਾ ਰੱਖਤਾ ਜੀ। ਇਹ ਗਾਹਕ ਹੈ ਜੀ ਸੋਨੀਆ ਰਾਣੀ ਸਾਡੇ ਜੀ। ਇਹਨੇ ਆਪਣਾ ਲਿਫਾਫਾ ਰੱਖਿਆ, ਬਾਹਰੋਂ ਆਏ ਆ ਜੀ। ਇਹ ਗਾਹਕ ਪਹਿਲਾਂ ਦੇ ਖੜੇ ਆ ਦੋ, ਇੱਕ ਲੇਡੀਜ਼ ਹੈ, ਇੱਕ ਜੈਂਟਸ ਹੈ ਜੀ। ਇਹ ਬੰਦੇ ਨੇ ਟੋਪੀ ਪਾਈ ਹੋਈ ਹੈ ਜੀ। ਆਹ ਲੇਡੀਜ਼ ਦਾ ਧਿਆਨ ਰੱਖੋ ਜੀ। ਇਹ ਫਿਲੌਰ ਦੇ ਰਹਿਣ ਵਾਲੇ ਆ, ਇਹਨਾਂ ਦੀ ਬਾਈਕ ਦਾ ਨੰਬਰ ਵੀ ਸਾਡੇ ਕੋਲ ਹੈਗਾ।
ਲੈਸ ਹੋ ਜਾਏਗੀ ਉੱਪਰ ਦਸ ਪਰਸੈਂਟ ਦੀ ਆਉਂਦੀ ਪਜਾਮਾ ਦਾ।
ਬਾਈਕ ਦਾ ਨੰਬਰ।
ਬਾਈਕ ਦਾ ਨੰਬਰ ਹੈ ਜੀ P B ਸੈਂਤੀ J zero ਪੰਜ ਸੌ ਉਨਾਸੀ। ਆਹ ਦੇਖੋ ਜੀ, ਆਹ ਲੇਡੀਜ਼ ਵੱਲ ਪੂਰਾ ਧਿਆਨ ਦਈਓ ਜੀ। ਇਹਨੇ ਪੂਰਾ ਇਸ਼ਾਰਾ ਵੀ ਕਰਨਾ ਆਪਣੇ ਘਰ ਵਾਲੇ ਨੂੰ ਕਿ ਚੱਕ ਲੈ ਹੁਣ, ਬਸ ਉਹਨਾਂ ਦਾ ਧਿਆਨ ਉਧਰ ਕਿਤੇ ਹੋ ਗਿਆ। ਹਜੇ ਇਹਨੇ ਮੇਰੇ ਕੋਲ ਹੋਰ ਸੂਟ ਦੇਖਣੇ ਆ, ਇੱਕ ਵਾਰ ਸੂਟ ਦੇਖ ਲਿਆ, ਫਿਰ ਹੋਰ ਸੂਟ ਦੇਖਣ ਆ ਰਹੀ ਹੈ। ਲਿੱਤੇ ਇਹਨਾਂ ਨੇ ਸਿਰਫ ਮੇਰੇ ਕੋਲ ਇੱਕ ਦੁਕਾਨ ਤੇ ਚਾਰ ਗਾਰਮੈਂਟਸ ਹੈ ਜੈਂਟਸ ਦੇ, ਔਰ ਬੜੀ ਚੁਸਤੀ ਦੇ ਨਾਲ ਇਹਨਾਂ ਨੇ ਇੱਥੋਂ ਲਿਫਾਫਾ ਚੱਕਣਾ ਜੀ। ਆਹ ਵਾਲਾ ਲਿਫਾਫਾ ਚੱਕਣਾ ਇਹਨਾਂ ਨੇ। ਇਹ ਉਸ ਗਾਹਕ ਦਾ ਲਿਫਾਫਾ ਜਿਹੜੇ ਅੰਦਰ ਖੜੇ ਆ।
ਨਹੀਂ, ਕੋਟ ਸੈਟ ਹੈ ਦੇਖੋ, ਬੜਾ ਰੇਟ ਹਾਈ ਹੋ ਜਾਏਗਾ ਕੋਈ ਲੋਕ। ਹਾਂ, ਦੋ ਢਾਈ ਸੌ ਦਾ ਫਰਕ ਪਏਗਾ। ਤੇਰਾਂ ਸੌ ਪੱਚੀ ਐਮ ਆਰ ਪੀ ਹੈ, ਉਹਦਾ ਚੌਦਾਂ ਸੌ ਦੇ ਦੋ। ਬਾਰਾਂ ਸੌ ਨੱਬੇ। ਬਾਕੀ ਸਾਰੀ ਬ੍ਰਾਂਡਡ ਵਧੀਆ।
ਆਹ ਦੇਖੋ ਜੀ, ਇਹ ਸਾਡੀ ਦੁਕਾਨ ਹੈ ਜੀ ਬਾਲਾ ਜੀ ਗਾਰਮੈਂਟਸ। ਆਪਾਂ ਸਮਾਨ ਦਿਖਾ ਰਹੇ ਹਾਂ ਜੀ ਇਹਨਾਂ ਨੂੰ। ਉਹ ਲਿਫਾਫਾ ਪਿਆ ਕਿਸੇ ਹੋਰ ਗਾਹਕ ਦਾ। ਜਨਾਨੀ ਵੱਲ ਪੂਰਾ ਧਿਆਨ ਦਈਓ ਜੀ ਸਾਰੇ ਜਾਣੇ। ਇਹਨੇ ਕਿੱਦਾਂ ਘਰ ਨੂੰ ਇਹ ਦੱਬ ਕੇ ਵਾਇਰਲ ਕਰੋ। ਆਹ ਦੇਖੋ ਜੀ, ਇਹ ਹੁਣ ਬਾਹਰੋਂ ਇੱਕ ਹੋਰ ਗਾਹਕ ਆਇਆ ਜੀ ਅਗਲਾ, ਉਹਨਾਂ ਨੇ ਆਪਣਾ ਲਿਫਾਫਾ ਰੱਖਤਾ ਜੀ। ਇਹ ਗਾਹਕ ਹੈ ਜੀ ਸੋਨੀਆ ਰਾਣੀ ਸਾਡੇ ਜੀ। ਇਹਨੇ ਆਪਣਾ ਲਿਫਾਫਾ ਰੱਖਿਆ, ਬਾਹਰੋਂ ਆਏ ਆ ਜੀ। ਇਹ ਗਾਹਕ ਪਹਿਲਾਂ ਦੇ ਖੜੇ ਆ ਦੋ, ਇੱਕ ਲੇਡੀਜ਼ ਹੈ, ਇੱਕ ਜੈਂਟਸ ਹੈ ਜੀ। ਇਹ ਬੰਦੇ ਨੇ ਟੋਪੀ ਪਾਈ ਹੋਈ ਹੈ ਜੀ। ਆਹ ਲੇਡੀਜ਼ ਦਾ ਧਿਆਨ ਰੱਖੋ ਜੀ। ਇਹ ਫਿਲੌਰ ਦੇ ਰਹਿਣ ਵਾਲੇ ਆ, ਇਹਨਾਂ ਦੀ ਬਾਈਕ ਦਾ ਨੰਬਰ ਵੀ ਸਾਡੇ ਕੋਲ ਹੈਗਾ।
ਲੈਸ ਹੋ ਜਾਏਗੀ ਉੱਪਰ ਦਸ ਪਰਸੈਂਟ ਦੀ ਆਉਂਦੀ ਪਜਾਮਾ ਦਾ।
ਬਾਈਕ ਦਾ ਨੰਬਰ।
ਬਾਈਕ ਦਾ ਨੰਬਰ ਹੈ ਜੀ P B ਸੈਂਤੀ J zero ਪੰਜ ਸੌ ਉਨਾਸੀ। ਆਹ ਦੇਖੋ ਜੀ, ਆਹ ਲੇਡੀਜ਼ ਵੱਲ ਪੂਰਾ ਧਿਆਨ ਦਈਓ ਜੀ। ਇਹਨੇ ਪੂਰਾ ਇਸ਼ਾਰਾ ਵੀ ਕਰਨਾ ਆਪਣੇ ਘਰ ਵਾਲੇ ਨੂੰ ਕਿ ਚੱਕ ਲੈ ਹੁਣ, ਬਸ ਉਹਨਾਂ ਦਾ ਧਿਆਨ ਉਧਰ ਕਿਤੇ ਹੋ ਗਿਆ। ਹਜੇ ਇਹਨੇ ਮੇਰੇ ਕੋਲ ਹੋਰ ਸੂਟ ਦੇਖਣੇ ਆ, ਇੱਕ ਵਾਰ ਸੂਟ ਦੇਖ ਲਿਆ, ਫਿਰ ਹੋਰ ਸੂਟ ਦੇਖਣ ਆ ਰਹੀ ਹੈ। ਲਿੱਤੇ ਇਹਨਾਂ ਨੇ ਸਿਰਫ ਮੇਰੇ ਕੋਲ ਇੱਕ ਦੁਕਾਨ ਤੇ ਚਾਰ ਗਾਰਮੈਂਟਸ ਹੈ ਜੈਂਟਸ ਦੇ, ਔਰ ਬੜੀ ਚੁਸਤੀ ਦੇ ਨਾਲ ਇਹਨਾਂ ਨੇ ਇੱਥੋਂ ਲਿਫਾਫਾ ਚੱਕਣਾ ਜੀ। ਆਹ ਵਾਲਾ ਲਿਫਾਫਾ ਚੱਕਣਾ ਇਹਨਾਂ ਨੇ। ਇਹ ਉਸ ਗਾਹਕ ਦਾ ਲਿਫਾਫਾ ਜਿਹੜੇ ਅੰਦਰ ਖੜੇ ਆ।
ਨਹੀਂ, ਕੋਟ ਸੈਟ ਹੈ ਦੇਖੋ, ਬੜਾ ਰੇਟ ਹਾਈ ਹੋ ਜਾਏਗਾ ਕੋਈ ਲੋਕ। ਹਾਂ, ਦੋ ਢਾਈ ਸੌ ਦਾ ਫਰਕ ਪਏਗਾ। ਤੇਰਾਂ ਸੌ ਪੱਚੀ ਐਮ ਆਰ ਪੀ ਹੈ, ਉਹਦਾ ਚੌਦਾਂ ਸੌ ਦੇ ਦੋ। ਬਾਰਾਂ ਸੌ ਨੱਬੇ।
ਐਨੀ ਬਾਕੀ ਸਾਰੀ ਬ੍ਰਾਂਡਡ ਵਧੀਆ।
ਆਹ ਦੇਖੋ ਜੀ, ਇਹ ਸਾਡੀ ਦੁਕਾਨ ਹੈ ਜੀ, ਬਾਲਾ ਜੀ ਗਾਰਮੈਂਟਸ। ਆਪਾਂ ਸਮਾਨ ਦਿਖਾ ਰਹੇ ਹਾਂ ਜੀ ਇਹਨਾਂ ਨੂੰ। ਉਹ ਲਫਾਫਾ ਪਿਆ ਕਿਸੇ ਹੋਰ ਗਾਹਕ ਦਾ। ਜਨਾਨੀ ਵੱਲ ਪੂਰਾ ਧਿਆਨ ਦਈਓ ਜੀ ਸਾਰੇ ਜਾਣੇ। ਇਹਨੇ ਕਿੱਦਾਂ ਘਰ ਨੂੰ।